ਮੋਹਾਲੀ ਜ਼ਿਲ੍ਹੇ ਦੇ ਪਿੰਡ ਤਿਊੜ ਦੇ ਨਜ਼ਦੀਕ ਇੱਕ ਨੌਜਵਾਨ ਦੇ ਉੱਤੇ ਦੱਸਿਆ ਜਾ ਰਿਹਾ ਕਿ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਚਲਾਈਆਂ ਨੇ। ਉਸੇ ਜਗ੍ਹਾ ਅਸੀਂ ਪਹੁੰਚੇ ਹੋਏ ਹਾਂ। ਮੌ- ਮੌਕੇ ਤੇ ਹੀ ਟੀਮਾਂ ਜਿਹੜੀਆਂ ਪੁਲਿਸ ਦੀਆਂ ਪਹੁੰਚੀਆਂ ਹੋਈਆਂ। ਤੁਸੀਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਉਸ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਹੈ। ਦੱਸਿਆ ਕਿ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਏ ਸੀ ਤੇ ਜੋ ਨੌਜਵਾਨ ਨੂੰ ਮਾਰਿਆ ਗਿਆ ਹੈ, ਪਿੰਡ ਤਿਊੜ ਦਾ ਰਹਿਣ ਵਾਲਾ। ਏਜੀਟੀਪੀਐਫ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਮੌਕੇ ਸੀਨੀਅਰ ਅਧਿਕਾਰੀ ਡਿਪਟੀ ਸਾਹਿਬ ਪਹੁੰਚੇ ਹੋਏ ਨੇ, ਪੂਰੀ ਅ, ਜਾਂਚ ਕਰ ਰਹੇ ਨੇ ਇਸ ਮਾਮਲੇ ਦੀ। ਮਾਤਾ ਜੀ, ਕੀ ਲੱਗਦੇ ਸੀ ਤੁਹਾਡੇ?
ਮੇਰਾ ਜਮਾਈ ਤੀ ਪੁੱਤ।
ਕੋਈ ਰੋਣਾ ਨਹੀਂ। ਦੇਖੋ ਕਿ ਇਹ ਮਾਤਾ ਦੇ ਅੱਖਾਂ ਦੇ ਵਿੱਚ ਹੰਝੂ ਨੇ, ਤਾਂ ਜਿਨ੍ਹਾਂ ਨੇ ਮਾਰਿਆ ਨੇ ਤਾਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਇਹ ਮਾਵਾਂ ਨੇ ਕਦੋਂ ਉਹਨਾਂ ਨੂੰ ਮਾਫ ਕਰਨਾ ਜਿਨ੍ਹਾਂ ਨੇ ਲੋਕਾਂ ਨੇ ਮਾਰਿਆ। ਪੰਜਾਬ ਦੇ ਵਿੱਚ ਭਾਵੇਂ ਪੰਜਾਬ ਪੁਲਿਸ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਰਹੀ ਹੈ, ਪਰ ਅਜੇ ਵੀ ਪੰਜਾਬ ਦੇ ਵਿੱਚ ਕਈ ਜਗ੍ਹਾ ਗੋਲੀਆਂ ਚੱਲਣ ਦੀਆਂ ਘਟਨਾਵਾਂ ਆ ਰਹੀਆਂ ਨੇ। ਤੇ ਇਸ ਵੇਲੇ ਦੀ ਇੱਕ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮੋਹਾਲੀ ਜ਼ਿਲ੍ਹੇ ਦੇ ਪਿੰਡ ਤਿਊੜ ਦੇ ਨਜ਼ਦੀਕ ਇੱਕ ਨੌਜਵਾਨ ਦੇ ਉੱਤੇ ਦੱਸਿਆ ਜਾ ਰਿਹਾ ਕਿ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਚਲਾਈਆਂ ਨੇ। ਉਸੇ ਜਗ੍ਹਾ ਅਸੀਂ ਪਹੁੰਚੇ ਹੋਏ ਹਾਂ। ਮੌ- ਮੌਕੇ ਤੇ ਹੀ ਟੀਮਾਂ ਜਿਹੜੀਆਂ ਪੁਲਿਸ ਦੀਆਂ ਪਹੁੰਚੀਆਂ ਹੋਈਆਂ। ਤੁਸੀਂ ਦੇਖੋ ਕਿ ਇਸ ਜਗ੍ਹਾ ਦੇ ਉੱਤੇ ਉਸ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਏ ਸੀ ਤੇ ਜੋ ਨੌਜਵਾਨ ਨੂੰ ਮਾਰਿਆ ਗਿਆ ਹੈ, ਪਿੰਡ ਤਿਊੜ ਦਾ ਰਹਿਣ ਵਾਲਾ, ਜੋ ਕਿ ਬਾਉਂਸਰ ਦਾ ਕੰਮ ਕਰਦਾ ਸੀ, ਜਿਸ ਦਾ ਨਾਮ ਮਨੀਸ਼ ਕੁਮਾਰ ਦੱਸਿਆ ਜਾ ਰਿਹਾ ਹੈ, ਜੋ ਇੱਕ ਪ੍ਰਾਪਰਟੀ ਡੀਲਰ ਦੇ ਉੱਤੇ ਦੇ ਜਗ੍ਹਾ ਕੰਮ ਕਰਦਾ ਸੀ। ਤੁਸੀਂ ਦੇਖੋ ਕਿ ਇਹ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਪੁਲਿਸ ਦੀਆਂ, ਪੂਰੀ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਕਿਸੇ ਤਰ੍ਹਾਂ ਦੀ ਵੀ ਅਗਰ ਫੁਟੇਜ ਪੁਲਿਸ ਦੇ ਹੱਥ ਲੱਗਦੀ ਹੈ ਤਾਂ ਬਹੁਤ ਵੱਡੀ ਕਾਮਯਾਬੀ ਹੋਵੇਗੀ। ਕੁਝ ਘੰਟਿਆਂ ਦੇ ਵਿੱਚ ਪਹਿਲਾਂ ਵੀ ਪੁਲਿਸ ਨੇ ਐਦਾਂ ਦੇ ਮਾੜੇ ਅਨਸਰਾਂ ਨੂੰ ਜਾਂ ਫਿਰ ਗੋਲੀਆਂ ਚਲਾਉਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਹੈ, ਪਰ ਜਿਹੜੀ ਇਹ ਘਟਨਾ ਵਾਪਰੀ ਇਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੋਕ ਡਰ ਡਰ ਮਹਿਸੂਸ ਕਰ ਰਹੇ ਨੇ। ਕਿਵੇਂ ਦਿਨ ਦਿਹਾੜੇ ਸਾਢੇ ਬਾਰਾਂ ਵਜੇ ਜਿਹੜੀਆਂ ਗੋਲੀਆਂ ਚੱਲੀਆਂ ਨੇ, ਉਸ ਦੇ ਨਾਲ ਪੂਰਾ ਇਲਾਕਾ ਦਹਿਲ ਗਿਆ ਹੈ। ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਕਿਉਂਕਿ ਇਸੇ ਰੋਡ ਦੇ ਉੱਤੇ ਤੁਹਾਨੂੰ ਦੱਸਦੇ ਹਾਂ, ਉਹੀ ਹਮਲਾਵਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਇਸ ਰੋਡ ਦੇ ਉੱਤੇ ਆਏ ਸੀ। ਤਾਂ ਨੌਜਵਾਨ ਵੀ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਉਸ ਦੇ ਉੱਤੇ ਗੋਲੀਆਂ ਚਲਾਈਆਂ ਨੇ, ਜੋ ਮੱਥੇ ਦੇ ਵਿੱਚ ਵੀ ਗੋਲੀ ਲੱਗੀ ਹੈ, ਦੱਸਿਆ ਜਾ ਕਿ ਸਿਰ ਦੇ ਵਿੱਚ ਗੋਲੀ ਲੱਗੀ ਨੇ। ਤਿੰਨ ਗੋਲੀਆਂ ਦੱਸਿਆ ਜਾ ਰਿਹਾ ਹੁਣ ਤੱਕ ਜਿਹੜੀ ਅ, ਪ- ਪਤਾ ਲੱਗਿਆ ਸਾਨੂੰ ਸੂਤਰਾਂ ਤੋਂ ਵਾਲੇ, ਤਿੰਨ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਨੇ। ਤੇ ਇਸ ਨੂੰ ਲੈ ਕੇ ਸੀਨੀਅਰ ਟੀਮ ਇਸ ਜਗ੍ਹਾ ਉੱਤੇ ਪਹੁੰਚ ਚੁੱਕੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਨਪੁਟ ਉਹਨਾਂ ਕੋਲ ਹੈ, ਕਿਵੇਂ ਦੀ ਤਫਤੀਸ਼ ਕਰ ਰਹੇ ਨੇ। ਇਸ ਨੂੰ ਲੈ ਕੇ ਸੀਨੀਅਰ ਅਫਸਰ ਵੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਪੂਰੀ ਜਾਂਚ ਜਿਹੜੀ ਚੱਲ ਰਹੀ ਹੈ ਉਹ ਕਿੱਥੇ ਤੱਕ ਪਹੁੰਚੀ ਹੈ, ਕਦੋਂ ਤੱਕ ਉਹ ਹਮਲਾਵਰ ਫੜੇ ਜਾਣਗੇ, ਕਿਸੇ ਗੈਂਗਸਟਰ ਦੇ ਨਾਲ ਜੁੜੀ ਹੋਈ ਘਟਨਾ ਹੈ ਜਾਂ ਫਿਰ ਕਿਸ ਤਰੀਕੇ ਦੇ ਨਾਲ ਕੌਣ ਸੀ ਬੰਦੇ, ਅਜੇ ਤਫਤੀਸ਼ ਦਾ ਵਿਸ਼ਾ ਹੈ। ਲਗਾਤਾਰ ਪੁਲਿਸ ਇਸ ਨੂੰ ਬੜੇ ਐਂਗਲਾਂ ਦੇ ਨਾਲ ਤਫਤੀਸ਼ ਕਰ ਰਹੀ ਹੈ। ਜਗ੍ਹਾ ਜਗ੍ਹਾ ਪਿੰਡਾਂ ਦੇ ਵਿੱਚੋਂ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਇੱਕ ਇਨਪੁਟ ਮਿਲੇ ਕਿ ਕਿਸ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਉਹ ਨੌਜਵਾਨ ਆਏ ਸੀ। ਇਹ ਤਸਵੀਰਾਂ ਤੁਹਾਨੂੰ ਉਸੇ ਜਗ੍ਹਾ ਦੀਆਂ, ਉਸੇ ਰੋਡ ਦੀਆਂ ਦਿਖਾ ਰਹੇ ਹਾਂ ਜਿਸ ਜਗ੍ਹਾ ਦੇ ਉੱਤੇ ਤਿਊੜ ਦਾ ਰਹਿਣ ਵਾਲਾ ਮਨੀਸ਼ ਕੁਮਾਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਨਜ਼ਦੀਕ ਤੇ ਲੇਬਰ, ਦੱਸਿਆ ਜਾ ਰਿਹਾ ਕਿ ਮਨਰੇਗਾ ਦੀ ਲੇਬਰ ਅ, ਕੰਮ ਕਰ ਰਹੀ ਸੀ, ਉਹਨਾਂ ਤੋਂ ਵੀ ਜਿਹੜੀ ਪੁਲਿਸ ਹਰ ਤਰੀਕੇ ਦੀ ਪੁੱਛਗਿੱਛ ਕਰ ਰਹੀ ਹੈ, ਕਿਸ ਪਾਸੇ ਤੋਂ ਨੌਜਵਾਨ ਮਾਰਨ ਵਾਸਤੇ ਉਸ ਮਨੀਸ਼ ਕੁਮਾਰ ਨੂੰ ਆਏ ਨੇ। ਤਾਂ ਇਸ ਨੂੰ ਲੈ ਕੇ ਬਾਉਂਸਰ ਦਾ ਕੰਮ ਜਿਹੜਾ ਨੌਜਵਾਨ ਕਰਦਾ ਸੀ, ਇਸ ਨੂੰ ਲੈ ਕੇ ਪੁਲਿਸ ਦੀਆਂ ਟੀਮਾਂ ਤੁਸੀਂ ਦੇਖੋ ਕਿ ਹਰ ਐਂਗਲ ਤੋਂ ਇਸ ਚੀਜ਼ ਨੂੰ ਜਾਂਚ ਕਰ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਜਿਹੜੀ ਘਟਨਾ ਹੋਈ ਹੈ ਗੋਲੀ ਚੱਲਣ ਦੀ। ਪੂਰੇ ਇਲਾਕੇ ਦੇ ਵਿੱਚ ਇੱਕ ਅ, ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ, ਕਿਉਂਕਿ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਬੜੇ ਸਹਿਮ ਦਾ ਮਾਹੌਲ ਦੀਆਂ ਤਸਵੀਰਾਂ ਨੇ, ਕਿਉਂਕਿ ਇਸ ਜਗ੍ਹਾ ਦੇ ਉੱਤੇ ਕੁਝ ਹੀ ਦੇਰ ਦੇਰ ਪਹਿਲਾਂ ਨੌਜਵਾਨ ਨੂੰ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੱਤਾ। ਪਰ ਇਦਾਂ ਦੀ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਆ ਰਹੀਆਂ ਨੇ, ਤਾਂ ਭਾਵੇਂ ਪ- ਪੁਲਿਸ ਲਗਾਤਾਰ ਬੜੇ ਦਾਅਵੇ ਕਰ ਰਹੀ ਹੈ ਕਿ ਅਸੀਂ ਮਾੜੇ ਅਨਸਰ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਪਰ ਕਿਤੇ ਨਾ ਕਿਤੇ ਅਜੇ ਵੀ ਅ, ਜਿਹੜੇ ਸ਼ਰਾਰਤੀ ਅਨਸਰ ਨੇ, ਮਾੜੇ ਅਨਸਰ ਨੇ, ਅੰਜਾਮ ਦੇ ਰਹੇ ਨੇ। ਤਾਂ ਇਸ ਨੂੰ ਲੈ ਕੇ ਪੁਲਿਸ ਦੇ ਸੀਨੀਅਰ ਅਧਿਕਾਰੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੀ ਜਾਂਚ ਅੱਗੇ ਚੱਲ ਰਹੀ ਹੈ ਜਾਂ ਕੀ ਪੂਰਾ ਮਾਮਲਾ ਉਹਨਾਂ ਦੇ ਸਾਹਮਣੇ ਆਇਆ ਹੈ, ਤਾਂ ਪੂਰੀ ਗੱਲਬਾਤ ਕਰਾਂਗੇ।
ਮੈਂ ਏਜੀਟੀਐਫ ਤੋਂ।
ਮੈਡਮ ਨੂੰ ਪੁੱਛ ਲਈਏ। ਏਜੀਟੀਪੀਐਫ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਮੌਕੇ ਸੀਨੀਅਰ ਅਧਿਕਾਰੀ ਡਿਪਟੀ ਸਾਹਿਬ ਪਹੁੰਚੇ ਹੋਏ ਨੇ, ਪੂਰੀ ਅ, ਜਾਂਚ ਕਰ ਰਹੇ ਨੇ ਇਸ ਮਾਮਲੇ ਦੇ ਵਿੱਚ। ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੂਰੀ ਜਾਂਚ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੂਰੇ ਮਾਮਲੇ ਨੂੰ ਪੂਰੇ ਤਹਿ ਤੱਕ ਦੇਖ ਰਹੇ ਹਾਂ, ਕਿਸ ਤਰੀਕੇ ਦੀ ਜਿਹੜੀ ਇਸ ਨੂੰ ਘਟਨਾ ਨੂੰ ਹੋਏ ਅੰਜਾਮ ਦਿੱਤਾ ਹੈ। ਤਾਂ ਉਹਨਾਂ ਬੰਦਿਆਂ ਨੂੰ ਫੜਨ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਕਈ ਤੀ- ਤਰ੍ਹਾਂ ਦੀਆਂ ਟੀਮਾਂ ਬਣਾ ਕੇ ਇਸ ਜਗ੍ਹਾ ਉੱਤੇ ਭੇਜੀਆਂ ਜਾ ਰਹੀਆਂ ਨੇ। ਏਜੀਟੀਪੀਐਫ ਦੀਆਂ ਜਿਹੜੀਆਂ ਟੀਮਾਂ ਨੇ, ਉਹ ਜਿਹੜੀਆਂ ਤੁਸੀਂ ਦੇਖੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਮੌਕੇ ਤੇ ਮੁਆਇਨਾ ਕਰਨ ਵਾਸਤੇ ਪਹੁੰਚੇ ਨੇ, ਤਾਂ ਹਰ ਤਰੀਕੇ ਦੀ ਜਾਂਚ ਕੀਤੀ ਜਾ ਰਹੀ ਹੈ। ਮਨਰੇਗਾ ਦੇ ਇਸ ਜਗ੍ਹਾ ਉੱਤੇ ਲੇਬਰ ਤੋਂ ਪੁੱਛਿਆ ਜਾ ਰਿਹਾ। ਤੁਸੀਂ ਦੇਖੋ ਕਿ ਸੀਨੀਅਰ ਅਧਿਕਾਰੀਆਂ ਦੀਆਂ ਟੀਮਾਂ ਜਿਹੜੀਆਂ ਪਹੁੰਚੀਆਂ ਨੇ, ਤਾਂ ਕੁਝ ਹੀ ਘੰਟੇ ਪਹਿਲਾਂ ਜਿਹੜੇ ਇਸ ਜਗ੍ਹਾ ਉੱਤੇ ਮੌ- ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਸ਼ਰੇਆਮ ਗੋਲੀਆਂ ਚੱਲੀਆਂ ਨੇ, ਇਲਾਕਾ ਦਹਿਲ ਚੁੱਕਾ ਹੈ, ਲੋਕ ਡਰੇ ਡਰ ਮਹਿਸੂਸ ਕਰ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਪਿੰਡ ਤਿਊੜ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇਹ ਤਸਵੀਰਾਂ ਦੇ ਨਾਲ ਕਿਤੇ ਨਾ ਕਿਤੇ ਅ, ਪੂਰੇ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ। ਇਸੇ ਜਗ੍ਹਾ ਇਸੇ ਜਗ੍ਹਾ ਜਿਹੜੀ ਆਪਾਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਸੇ ਜਗ੍ਹਾ ਨੌਜਵਾਨ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਭੁੰਨ ਦਿੱਤਾ। ਤੇ ਦੇਖੋ ਕਿ ਪੂਰੀ ਪੁਲਿਸ ਦੀਆਂ ਟੀਮਾਂ ਜਿਹੜੇ ਆਪਾਂ ਦਿਖਾਈਏ ਤਾਂ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਤਾਂ ਇਹ ਟੀਮਾਂ ਜਾਂਚ ਕਰਨ ਵਾਸਤੇ ਜਗ੍ਹਾ ਉੱਤੇ ਆਈਆਂ ਸੀ, ਤਾਂ ਕਈ ਲੇਬਰ ਦੇ ਅਧਿਕਾਰੀਆਂ ਨੂੰ ਵੀ ਪੁੱਛਗਿੱਛ ਕੀਤੀ ਇਹਨਾਂ ਵੱਲੋਂ, ਅ, ਤਾਂ ਹੋਰ ਵੀ ਕਈ ਤਰ੍ਹਾਂ ਦੀ ਟੀਮਾਂ ਸੀ। ਸਟਾਫ ਦੀ ਗੱਲ ਕਰੀਏ, ਉਹ ਵੀ ਜਾਂਚ ਕਰ ਰਿਹਾ ਹੈ, ਤਾਂ ਲੋਕਲ ਪੁਲਿਸ ਵੀ ਜਗ੍ਹਾ ਉੱਤੇ ਜਾਂਚ ਕਰ ਰਹੀ ਹੈ। ਤਾਂ ਹੁਣ ਉਹ ਅ, ਅਣਪਛਾਤੇ ਵਿਅਕਤੀ ਕਦੋਂ ਫੜੇ ਜਾਂਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਦੀ ਘਟਨਾ ਦਿਨ ਦਿਹਾੜੇ ਵਾਪਰੀ ਹੈ, ਉਹਦੇ ਨਾਲ ਕਿਤੇ ਨਾ ਕਿਤੇ ਲੋਕ ਡਰ ਡਰ ਮਹਿਸੂਸ ਜ਼ਰੂਰ ਕਰ ਰਹੇ ਨੇ। ਦੇਖਦੇ ਜਿਸ ਨੌਜਵਾਨ ਦੇ ਗੋਲੀਆਂ ਮਾਰ ਕੇ ਕਤਲ ਕੀਤਾ ਹੈ, ਉਸੇ ਨੌਜਵਾਨ ਦਾ ਘਰ ਦਿਖਾ ਰਹੇ ਹਾਂ, ਜਿੱਥੇ ਕਿ ਹੁਣ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ। ਇਹ ਤਸਵੀਰਾਂ ਦਿਖਾ ਦਿੰਦੇ ਹਾਂ ਉਸੇ ਘਰ ਦੀਆਂ, ਜਿੱਥੇ ਕੁਝ ਕੁ ਦੇਰ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਉਹ ਨੌਜਵਾਨ ਆਪਣੇ ਘਰ ਤੋਂ ਜਿਮ ਗਿਆ ਸੀ, ਜਿਮ ਤੋਂ ਵਾਪਸ ਆਉਂਦੇ ਹੋਏ ਘਟਨਾ ਵਾਪਰੀ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਅ, ਜਿਹੜੀ ਸੱਸ ਹੈ, ਉਹ ਵੀ ਜਿਹੜੀ ਇੱਥੇ ਪਹੁੰਚੀ ਹੋਈ ਹੈ। ਕੱਲਾ ਨੌਜਵਾਨ ਮਾਪਿਆਂ ਦਾ ਪੁੱਤ ਸੀ, ਬਾਪ ਦੀ ਮੌਤ ਹੋ ਚੁੱਕੀ ਸੀ, ਤਾਂ ਇਸ ਨੂੰ ਲੈ ਕੇ ਪਿੱਛੇ ਜੋ ਛੋਟੇ ਬੱਚੇ ਨੇ, ਵੱਡੀ ਮੰਦਭਾਗੀ ਘਟਨਾ ਹੈ। ਮਾਤਾ ਜੀ, ਕੀ ਲੱਗਦੇ ਸੀ ਤੁਹਾਡੇ?
ਮੇਰਾ ਜਮਾਈ ਤੀ ਪੁੱਤ।
ਕੋਈ ਰੋਣਾ ਨਹੀਂ।
ਜੋ ਹੋ ਗਿਆ, ਰੋਣਾ ਨਹੀਂ ਮਾਤਾ ਜੀ, ਰੋਣਾ ਨਹੀਂ, ਕੋਈ ਨਹੀਂ, ਕੋਈ ਨਹੀਂ। ਤੋ ਦੇਖੋ ਕਿ ਇਹ ਮਾਤਾ ਦੇ ਅੱਖਾਂ ਦੇ ਵਿੱਚ ਹੰਝੂ ਨੇ, ਤਾਂ ਜਿਨ੍ਹਾਂ ਨੇ ਮਾਰਿਆ ਨੇ ਤਾਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਇਹ ਮਾਵਾਂ ਨੇ ਕਦੋਂ ਉਹਨਾਂ ਨੂੰ ਮਾਫ ਕਰਨਾ ਜਿਨ੍ਹਾਂ ਨੇ ਲੋਕਾਂ ਨੇ ਮਾਰਿਆ ਹੈ।
ਹਾਏ ਪੁੱਤ।
ਕੋਈ ਨਹੀਂ ਮਾਤਾ, ਰੋਣਾ ਨਹੀਂ, ਰੋਣਾ ਨਹੀਂ,
ਹਾਏ ਪੁੱਤ, ਬੱਚਿਆਂ ਨੂੰ ਪਿਓ ਨਹੀਂ ਮਿਲਣਾ ਪੁੱਤ ਸਾਰੀ ਉਮਰ।
ਕੋਈ ਨਹੀਂ, ਕੋਈ ਕੋਈ ਨਹੀਂ, ਰੋ ਨਾ। ਹੁਣ ਜੋ ਭਾਣਾ ਵਾਪਰਿਆ ਤੁਸੀਂ ਸੰਭਾਲਣਾ ਬੱਚਿਆਂ ਨੂੰ, ਰੋ ਨਾ, ਬਿਲਕੁਲ ਨਹੀਂ ਰੋਣਾ। ਕਦੋਂ ਤੁਹਾਨੂੰ ਕਦੋਂ ਕਦੋਂ ਪਤਾ ਲੱਗਿਆ?
ਮੈਂ ਪੁੱਤ ਮੈਨੂੰ ਸਵੇਰੇ ਲੈ ਕੇ ਆਇਆ ਜਾ ਕੇ ਖੈੜ ਤੋਂ।
ਹੂੰ
ਜਵਾਕ ਕਹਿੰਦੇ ਨਾਨੀ ਤੋਂ ਬੋਤਲਾਂ ਲੈਣੀਆਂ ਨੇ, ਕਿਸੇ ਤੋਂ ਨਹੀਂ ਲੈਣੀਆਂ।
ਹੂੰ
ਪਾਣੀ ਵਾਲੇ ਡੰਡੇ ਵਾਲੇ ਮੈਂ ਲੈਣ ਲੈ ਕੇ ਆਈ ਤੀ ਮੇਰਾ ਪਿੰਡ ਡੇਲੋ ਕੋਲੇ ਗੁਰਮਾ।
ਹੂੰ
ਜਦ ਮੈਂ ਉਹ ਬੋਤਲਾਂ ਲੈ ਕੇ ਆਈ, ਮੈਨੂੰ ਮੈਂ ਫੋਨ ਕਰਤਾ, ਮੈਂ ਕਿਹਾ ਮੈਂ ਖੈੜ ਆ ਗਈ। ਮੈਨੂੰ ਖੈੜ ਤੋਂ ਲੈ ਕੇ ਆਏ ਨੇ ਕੁੜੀ ਤੇ ਆਪ ਇਹ ਦੋਨੇ ਜਾਣੇ।
ਜਵਾਈ ਜੀ ਤੁਹਾਡਾ?
ਜਮਾਈ ਤੀ ਮੇਰਾ ਪੁੱਤ, ਕੱਲਾ ਹੀ ਜਮਾਈ ਆ ਮੇਰੇ ਪੁੱਤ, ਕੱਲੀ ਆ ਕੁੜੀ ਆ ਕੱਲੇ।
ਇਕੱਲੇ ਹੀ ਜਵਾਈ ਸੀ? ਕਿੰਨੇ ਬੱਚੇ ਨੇ ਇਹਦੇ ਕੋਲ?
ਦੋ ਬੱਚੇ ਨੇ ਪੁੱਤ ਜੋੜੇ, ਇੱਕ ਕੁੜੀ ਇੱਕ ਮੁੰਡਾ, ਦੋ ਬੱਚੇ ਨੇ।
ਅੱਛਾ, ਜੋੜੇ ਬੱਚੇ ਆ। ਅੱਛਾ। ਹੂੰ
ਘਰੇ ਆਇਆ ਮੈਨੂੰ ਛੱਡ ਕੇ, ਪਾਣੀ ਪੀਤਾ, ਇੱਕ ਬੋਤਲ ਗਲਾਸ ਜਾਂ ਕੋਲੇ ਲੈ ਕੇ ਗਿਆ।
ਹੂੰ ਹੂੰ ਹੂੰ
ਇਹ ਨਹੀਂ ਪਤਾ ਮੋਟਰਸਾਈਕਲ ਤੇ ਘਰੋਂ ਗਿਆ ਪੁੱਤ, ਉੱਥੇ ਆਏ ਨਹੀਂ ਪਤਾ ਆਉਂਦੇ ਦਾ ਕੰਮ ਕੀਤਾ, ਇਹ ਨਹੀਂ ਪਤਾ ਜਾਂਦੇ ਦਾ ਕਿੱਥੇ, ਇਹ ਵਾਹਿਗੁਰੂ ਨੂੰ ਪਤਾ, ਝੂਠ ਨਹੀਂ ਬੋਲ ਨਾ ਪਤਾ, ਕੋਈ ਦੁਸ਼ਮਣੀ ਨਹੀਂ ਸਾਡੀ ਤਾਂ ਇੱਥੇ।
ਹੂੰ ਕੋਈ ਦੁਸ਼ਮਣੀ ਵੀ ਸੀ ਕਿਸੇ ਨਾਲ? ਕੰਮ ਕੀ ਕਰਦਾ ਸੀ ਇਹ?
ਇਹ ਪੁੱਤ ਜਿੰਮ ਦਾ ਹੀ ਕਰ ਦਿੱਤੀ, ਕਿਸੇ ਅਫਸਰ ਦੇ ਨਾਲ ਲੱਗਿਆ ਹੋਇਆ ਹੈ, ਕਿਸੇ ਅਫਸਰ ਆ ਕੋਈ ਉਹਦੇ ਨਾਲ ਰਹਿੰਦਾ ਹੈ।
ਅੱਛਾ। ਹੂੰ ਹੂੰ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਘਟਨਾ ਵਾਪਰੀ ਹੈ, ਇਹ ਘਰ ਦੇ ਵਿੱਚ ਪੂਰਾ ਸਦਮੇ ਦਾ ਮਾਹੌਲ ਹੈ।
ਹਾਂ।
ਅ, ਲੋਕ ਜਿਹੜੇ ਅ, ਪਿੰਡ ਦੇ ਆ ਰਹੇ ਨੇ, ਪਹੁੰਚ ਰਹੇ ਨੇ। ਤਾਂ ਦੇਖੋ ਦੁੱਖ ਦੀ ਘੜੀ ਹੈ, ਦੁੱਖ ਦੀ ਘੜੀ ਸ਼ਰੀਕ ਹੋ ਰਹੇ ਨੇ, ਕਿਉਂਕਿ ਜਿਸ ਤਰੀਕੇ ਦੀ ਘਟਨਾ ਵਾਪਰੀ ਹੈ ਉਸ ਘਟਨਾ ਦੇ ਨਾਲ ਕਿਤੇ ਨਾ ਲੋਕ ਡਰੇ ਡਰੇ ਮਹਿਸੂਸ ਕਰ ਰਹੇ ਨੇ। ਤਾਂ ਇਸ ਨੂੰ ਲੈ ਕੇ ਉਹ ਨੌਜਵਾਨ ਵੀ ਗੱਲ ਨਾਲ ਗੱਲ ਕਰਾਂਗੇ ਜਿਸ ਨੇ ਪੂਰੀ ਘਟਨਾ ਦੇਖੀ ਹੈ, ਤਾਂ ਪੂਰੀ ਗੱਲਬਾਤ ਕਰਾਂਗੇ ਕਿ ਕਿਸ ਪਰਿਵਾਰ ਦੇ ਉੱਤੇ ਬਹੁਤ ਦੁੱਖ ਦੀ ਘੜੀ ਹੈ, ਨੌਜਵਾਨ ਪੁੱਤ ਕੱਲਾ ਮਾਰ ਦਿੱਤਾ। ਤਾਂ ਇਸ ਨੂੰ ਲੈ ਕੇ ਪਿੰਡ ਵਾਸੀਆਂ ਤੋਂ ਪੁੱਛਾਂਗੇ ਕਿ ਉਸ ਨੌਜਵਾਨ ਦੀ ਕਿਸੇ ਨਾਲ ਦੁਸ਼ਮਣੀ ਤਾਂ ਨਹੀਂ ਸੀ, ਪਹਿਲਾਂ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ। ਪੂਰੀ ਗੱਲਬਾਤ ਕਰਨ ਲਈ ਸਾਡੇ ਨਾਲ ਪਿੰਡ ਦੇ ਬਜ਼ੁਰਗ ਵੀ ਨੇ, ਨੌਜਵਾਨ ਨੇ। ਬਾਈ ਜੀ, ਨੌਜਵਾਨ ਦੀ ਜਿਹੜੇ ਦੀ ਦੱਸਿਆ ਜਾ ਰਿਹਾ ਮਨੀਸ਼ ਰਾਜਪੂਤ ਦੀ ਮੌਤ ਹੋਈ ਹੈ, ਗੋਲੀਆਂ ਨਾਲ ਮਾਰ ਦਿੱਤਾ, ਕੋਈ ਦੁਸ਼ਮਣੀ ਸੀ ਪਿੰਡ ਦੇ ਵਿੱਚ ਜਾਂ ਕੋਈ ਬਾਹਰ ਦੁਸ਼ਮਣੀ, ਕੀ ਤੁਹਾਨੂੰ ਕੀ ਪਤਾ ਕੁਛ ਇਸ ਬਾਰੇ?
ਨਹੀਂ, ਕੋਈ ਦੁਸ਼ਮਣੀ ਨਹੀਂ ਜੀ,
ਹੂੰ
ਪਿੰਡ ਮਾ ਤਾਂ ਸਾਰਿਆਂ ਨਾਲ ਪਿਆਰ ਮੁਹੱਬਤ
ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਜੀ।
ਅੱਛਾ।
ਹਰ ਇੱਕ ਬੱਚੇ ਨਾਲ, ਹਰੇਕ ਨਾਲ ਪਿਆਰ ਮੁਹੱਬਤ ਕਰਦਾ ਤਾ, ਸਭ ਨੂੰ ਰਾਮ ਰਾਮ ਕਰਦਾ ਤਾ, ਸਤਿ ਸ੍ਰੀ ਅਕਾਲ ਕਰਦਾ ਤਾ, ਨਿਆਣਿਆਂ ਨਾਲ ਵਧੀਆ ਬੋਲਦਾ ਚੱਲਦਾ ਤਾ, ਹੱਸਦਾ ਤਾ।
ਹੂੰ ਹੂੰ ਹੂੰ
ਮਤਲਬ ਕੋਈ ਅਸੀਂ ਖੇਤਾਂ 'ਚ ਤੇ ਆਉਣਾ, ਸਾਡੇ ਨਾਲ ਹੱਸ ਕੇ ਜਾਣਾ ਜੀ ਉਹਨੇ।
ਹਾਂ, ਮੈਂ ਇੱਧਰ ਹੂੰ
ਰਾਮ ਰਾਮ ਕਰਦਾ ਤਾਂ, ਪੁੱਛਦਾ ਤਾਂ ਕਿਵੇਂ ਆ, ਉਹ ਠੀਕ ਆ, ਵਧੀਆ ਏ।
ਹੂੰ ਹੂੰ।
ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ ਉਰੇ। ਕੋਈ ਵੀ ਬੰਦਾ ਪਿੰਡ ਦਾ ਕਹਿ ਦੇਵੇ ਵੀ ਹਾਂ ਦੁਸ਼ਮਣੀ ਹੈ ਤੀ, ਬਾਹਰ ਤੀ ਆ, ਪਿੰਡ 'ਚ ਤੀ, ਕਿਤੇ ਵੀ ਨਹੀਂ ਤੀ।
ਪਹਿਲੀ ਵਾਰ ਲੱਗਿਆ ਕਿ ਇਦਾਂ ਦੀ ਘਟਨਾ ਦਿਨ ਦਿਹਾੜੇ ਵਾਪਰਨੀ, ਗੋਲੀਆਂ ਚਲਾਈਆਂ ਜਿਹੜੀਆਂ।
ਪਹਿਲੀ ਵਾਰੀ ਕਦੇ ਹੋਇਆ ਨਹੀਂ ਜੀ ਇਹ, ਮਤਲਬ ਸੁਣ ਕੇ ਇਸ ਤਰ੍ਹਾਂ ਹੋਇਆ ਜੀ ਵੀ ਇਹ ਹੋ ਕੇ ਆ ਗਿਆ ਜੀ, ਕਿੱਦਾਂ ਹੋ ਗਿਆ, ਕਿਹੜੇ ਬੇਸ ਤੇ ਹੋ ਗਿਆ, ਬਿਲਕੁਲ ਹੀ ਨਹੀਂ ਤਾਂ ਕਿਸੇ ਨਾਲ ਵੀ।
ਹੂੰ ਹੂੰ ਗੋਲੀਆਂ ਲੱਗੀਆਂ, ਕੁਛ ਪਤਾ ਕਿੰਨੀਆਂ ਕੁ ਮਾਰੀਆਂ?
ਗੋਲੀਆਂ ਤਿੰਨ ਵੱਜੀਆਂ ਜੀ।
ਤਿੰਨ ਗੋਲੀਆਂ ਮਾਰੀਆਂ। ਤੁਹਾਨੂੰ ਪਤਾ ਇਸ ਬਾਰੇ ਬਾਈ? ਅਮ, ਅੱਛਾ, ਕਿਆ ਲੱਗਿਆ ਪਤਾ ਥੋੜਾ ਜਿਹਾ ਤੁਸੀਂ ਦੱਸ ਦਿਓ ਮਾੜਾ ਜਿਹਾ।
ਮੈਂ ਥੋੜਾ ਲੇਟ ਦਾ ਜੀ ਪਹੁੰਚਿਆ, ਮੈਂ ਇੰਨਾ ਤਾਂ ਖੈਰ ਮੈਨੂੰ ਪਤਾ ਨਹੀਂ ਹੈ। ਮੈਂ ਤਾਂ ਫੋਨ ਆਇਆ ਸੀਗਾ ਜੀ, ਜਦ ਮੈਂ ਉੱਥੇ ਮੌਕੇ ਤੇ ਪਹੁੰਚਿਆ, ਇੱਕ ਮੱਥੇ ਤੇ ਗੋਲੀ ਵੱਜੀ ਦਿਖ ਰਹੀ ਹੈ ਜੀ, ਇੱਕ ਦੋ ਨੀਚੇ ਵੱਜੀ ਵੀ ਹੈ।
ਹੂੰ ਅੱਛਾ, ਛਾਤੀ ਤੇ ਮਾਰੀਆਂ ਤੇ ਮੱਥੇ ਤੇ ਮਾਰੀ ਹੈ, ਤੇ ਮੌਕੇ ਦੀ ਡੈਡ ਹੋ ਗਈ।
ਹਾਂ ਜੀ, ਹਾਂ ਜੀ, ਹਾਂ ਜੀ, ਮੌਕੇ ਤੇ ਹੀ ਮੌਤ ਹੋ ਗਈ ਜੀ ਬਸ।
ਕੋਈ ਦੁਸ਼ਮਣੀ ਸੀ ਪਹਿਲਾਂ ਵੀ ਕਿਸੇ ਨਾਲ?
ਦੁਸ਼ਮਣੀ ਤਾਂ ਕਿਸੇ ਨਾਲ ਨਹੀਂ ਸੀਗੀ, ਪਿੰਡ 'ਚ ਤਾਂ ਕੋਈ ਸਹੁੰ ਵੀ ਨਹੀਂ ਖਾਂਦਾ ਉਹ ਬੰਦੇ ਦੀ ਜੀ।
ਕੰਮ ਕਿੱਥੇ ਕਰਦਾ ਸੀ ਕਿਸੇ ਨੂੰ?
ਕੰਮ ਤਾਂ ਇਹ ਪ੍ਰੋਪਰਟੀ ਡੀਲਰ ਦਾ ਕਰਦਾ ਸੀਗਾ ਜੀ ਆਲੇ ਦੁਆਲੇ।
ਅੱਛਾ।
ਹਾਂ ਜੀ, ਤੁਹਾਨੂੰ ਪਤਾ ਹੀ ਫਿਰ ਤਾਂ ਆਲੇ ਦੁਆਲੇ ਹੀ ਰਹਿੰਦਾ ਜੀ ਕੰਮ ਤਾਂ।
ਹੂੰ ਹੂੰ ਹੂੰ।
ਹੋਰ ਤਾਂ ਕੁਛ ਨਹੀਂ।
ਇਕੱਲੇ ਹੀ ਸੀ ਘਰ ਦੇ ਵਿੱਚ?
ਇਕੱਲੇ ਹੀ ਸੀਗਾ ਜੀ ਮੁੰਡਾ। ਹਾਂ ਜੀ।
ਛੋਟੇ ਬੱਚੇ ਦੋ?
ਦੋ ਛੋਟੇ ਛੋਟੇ ਬੱਚੇ ਹੈ ਜੀ।
ਕਮਾਈ ਦਾ ਸਾਧਨ ਕੌਣ ਹੈ ਪਿੱਛੇ ਹੁਣ?
ਬਸ ਹੁਣ ਕਮਾਈ ਦਾ ਸਾਧਨ ਤਾਂ ਕੁਛ ਨਹੀਂ ਹੈ ਜੀ।
ਖਤਮ ਹੋ ਗਿਆ।
ਹੋਰ ਕਿਆ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਇਕੱਲਾ ਮਾਪਿਆਂ ਦਾ ਪੁੱਤ ਸੀ, ਕਮਾਉਣ ਵਾਲਾ ਇਕੱਲਾ ਸੀ, ਪਿੱਛੇ ਛੋਟੇ ਬੱਚੇ ਨੇ, ਵਿਰਲਾਪ ਕਰ ਰਹੇ ਨੇ, ਰੋ ਰੋ ਧਾਹਾਂ ਮਾਰ ਰਹੇ ਨੇ। ਹੁਣ ਕੌਣ ਗੁਜ਼ਾਰਾ ਕਰੇਗਾ ਉਸ ਪਰਿਵਾਰ ਦਾ ਜਿਸ ਦਾ ਨੌਜਵਾਨ ਪੁੱਤ ਮਾਰ ਦਿੱਤਾ? ਤਾਂ ਦੇਖਦੇ ਹਾਂ ਕਦੋਂ ਹੁਣ ਪੁਲਿਸ ਇਸ ਮਾਮਲੇ ਬਾਰੇ ਤੱਥ ਕੱਢਦੀ ਹੈ, ਕਦੋਂ ਹੁਣ ਅਣਪਛਾਤੇ ਵਿਅਕਤੀ ਫੜੇ ਜਾਂਦੇ ਨੇ। ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।